ਦੀਪ ਆ ਜੀ।
ਤੇ ਇਹ ਇਕੱਠ ਜਿਹੜਾ ਹੋਇਆ, ਕਾਰਨ ਕੀ ਹੈ?
ਵੀਰੇ, ਇਹ ਕਰਨ ਆਏ ਸੀ ਕੁਝ ਗਲਤ ਕੰਮ ਤੇ ਇਹਨਾਂ ਦੋ ਭਰਾ ਸੀਗੇ ਤੇ ਇਹਨਾਂ ਨੇ ਜਿਵੇਂ ਨਸ਼ੇ 'ਚ ਆ ਗਏ ਸੀਗੇ ਤੇ ਉਹਨਾਂ ਜਨਾਨੀਆਂ ਨੇ ਜਿਹੜੀਆਂ ਗਲਤ ਕੰਮ ਵਾਲੀਆਂ ਸੀਗੀਆਂ, ਉਹਨਾਂ ਨੇ ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ।
ਹੂੰ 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 ਕਿੰਨੇ ਪੈਸੇ?
8000 ਰੁਪਈਆ।
8000। ਦੋਨੇ ਭਰਾ ਸੀ?
ਹਾਂਜੀ, ਦੋਨੇ ਭਰਾ ਸੀਗੇ ਤੇ ਸਵਾਦ ਵੀ ਨਹੀਂ ਮਿਲਿਆ ਤੇ ਪੈਸੇ ਵੀ ਚਲੇ ਗਏ ਜੀ।
ਅੱਛਾ, ਸਵਾਦ ਵੀ ਨਹੀਂ ਮਿਲਿਆ ਤੇ ਉੱਦਾਂ ਵੀ 8000 ਵੀ ਗਵਾਇਆ। ਚਲੋ ਠੀਕ ਹੈ।
ਹੁਣ ਇਹ ਬਹਿ ਕੇ ਰੋਈ ਜਾਂਦਾ ਜੀ ਹੁਣ।
ਅੱਛਾ, ਤੇ ਤੁਸੀਂ ਚੁੱਪ
ਕੰਪਲੇਂਟ ਕਰੋ, ਪੁਲਿਸ ਵਾਲੇ ਆਪੇ ਲੈ ਲੈਣਗੇ, ਲੱਭ ਲੈਣਗੇ। ਕਿਉਂ ਜੀ, ਪੁਲਿਸ ਵਾਲੇ ਲੱਭਣਗੇ।
ਨਹੀਂ, ਲਾਰਾ ਕੀ ਲਾ ਕੇ ਵੀ ਮੈਂ ਮਿਲਦੀ ਹੈ ਤੁਹਾਨੂੰ?
ਨਹੀਂ, ਗਲਤ ਕੰਮ ਪਿੱਛੇ ਲਾ ਕੇ ਲਾਰਾ ਲਾ ਕੇ ਗਈ ਆ ਵੀ ਤੁਹਾਨੂੰ ਮੈਂ ਆਉਣੀ ਆਉਣੀ।
ਅੱਛਾ, ਹਾਂ, ਵੀ ਆਈ ਨਹੀਂ ਦੁਬਾਰਾ ਫਿਰ।
ਹਾਂਜੀ।
ਤੇ ਫਿਰ ਤੁਸੀਂ ਇੱਦਾਂ ਦੇ ਕੰਮਾਂ 'ਚ ਫਸਦੇ ਕਿਉਂ?
ਉਹ ਭਾਜੀ ਹੁਣ ਕੀ ਮਜਬੂਰੀ ਹੈ ਜੀ।
ਮਜਬੂਰੀ ਹੈ।
ਹਾਂਜੀ।
ਵਿਆਹ ਨਹੀਂ ਹੋਇਆ ਤੁਹਾਡਾ?
ਨਹੀਂ ਜੀ।
ਕਿਹ ਨੂਰ ਨਾਮ ਤੇਰਾ?
ਹਾਂਜੀ।
ਕਿਹ ਨੂਰ, ਤੇ ਫਸਿਆ ਕਿਹੜੇ ਕੰਮ 'ਚ ਹੈ?
ਮੈਂ ਪੇਂਟਰ ਕੰਮ ਤਾਂ ਆਇਆ ਸੀ ਇੱਥੇ ਜੀ।
ਹਾਂ, ਫਿਰ ਕਿੱਦਾਂ ਰਗੜਿਆ ਗਿਆ?
ਦੋ ਕੁੜੀਆਂ ਮੈਂ ਤਾਂ ਪੈਸੇ ਲੈ ਗਏ ਜੀ।
ਅੱਛਾ, ਕਿੰਨੇ ਪੈਸੇ ਲੱਗ ਗਏ?
ਮੈਂ ਤੋਂ 1000 ਲੈ ਗਿਆ ਵੀਰੇ, 1500 ਰੁਪਈਆ।
ਭਰਾ ਤੋਂ ਕਿੰਨੇ ਲੱਗੇ?
1500 ਰੁਪਈਆ।
1500। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂਜੀ। ਮੈਂ ਡੇਹਲੋਂ ਜੀ।
ਡੇਹਲੋਂ ਤੋਂ ਲੁਧਿਆਣੇ ਆਏ ਹੋ ਤੁਸੀਂ?
ਹਾਂਜੀ, ਪੇਂਟਰ ਕੰਮ ਕਰਦਾ ਮੈਂ।
ਅੱਛਾ, ਪੈਂਟਰ ਦਾ ਕੰਮ ਕਰਦੇ।
ਹਾਂਜੀ।
ਦੋਨਾਂ ਦਾ ਕਿੰਨੇ ਪੈਸੇ ਰਗੜੇ ਗਏ ਦੋਨੇ ਭਰਾਵਾਂ 'ਚ?
ਉਹਦਾ ਮੈਨੂੰ ਪਤਾ ਨਹੀਂ, ਮੈਂ ਤੋਂ 1500 ਰੁਪਏ ਲੈ ਗਈ।
ਅੱਛਾ, 1500। ਤੇ ਕੁੜੀ ਮਿਲੀ ਵੀ ਨਹੀਂ?
ਹਾਂਜੀ। ਨਾ, ਬਿਲਕੁਲ ਨਹੀਂ ਮਿਲੀ।
ਨਹੀਂ ਮਿਲੀ ਕੁੜੀ?
ਨਹੀਂ ਜੀ, ਮੇਰਾ ਵੱਡਾ ਭਾਈ ਉਹ ਬੰਦਾ ਫੜ ਲਿਆ ਸੀ।
ਲਾਰਾ ਕੀ ਲਾ ਕੇ ਗਈ ਕੁੜੀ ਤੁਹਾਨੂੰ?
ਗਲਤ ਕੰਮ ਪਿੱਛੇ।
ਅਰੇ ਨਹੀਂ, ਲਾਰਾ ਕੀ ਲਾ ਕੇ ਵੀ ਮੈਂ ਮਿਲਦੀ ਹੈ ਤੁਹਾਨੂੰ?
ਨਹੀਂ, ਗਲਤ ਕੰਮ ਪਿੱਛੇ ਲਾ ਕੇ ਲਾਰਾ ਲਾ ਕੇ ਗਈ ਆ ਵੀ ਤੁਹਾਨੂੰ ਮੈਂ ਆਉਣੀ ਆਉਣੀ।
ਅੱਛਾ, ਹਾਂ, ਵੀ ਆਈ ਨਹੀਂ ਦੁਬਾਰਾ ਫਿਰ।
ਹਾਂਜੀ।
ਤੇ ਫਿਰ ਤੁਸੀਂ ਇੱਦਾਂ ਦੇ ਕੰਮਾਂ 'ਚ ਫਸਦੇ ਕਿਉਂ?
ਉਹ ਭਾਜੀ ਹੁਣ ਕੀ ਮਜਬੂਰੀ ਹੈ ਜੀ।
ਮਜਬੂਰੀ ਹੈ।
ਹਾਂਜੀ।
ਵਿਆਹ ਨਹੀਂ ਹੋਇਆ ਤੁਹਾਡਾ?
ਨਹੀਂ ਜੀ।
ਅੱਛਾ ਅੱਛਾ। ਪਰ ਇਹ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹਨਾਂ ਦਾ ਹੱਲ ਹੋਣਾ ਚਾਹੀਦਾ।
ਬਿਲਕੁਲ ਜੀ, ਹੋਣਾ ਚਾਹੀਦਾ।
ਹਾਂ, ਅੱਜ ਤੁਸੀਂ ਰਗੜੇ ਗਏ ਹੋ, ਇੱਦਾਂ ਹੋਰ ਨਾ ਰਗੜਿਆ ਜਾਵੇ ਕੋਈ।
ਬਿਲਕੁਲ ਸਹੀ ਗੱਲ ਹੈ ਜੀ। ਹੁਣ ਮੇਰਾ ਜਿਹੜਾ ਮੇਰਾ ਭਾਈ ਸੀਗਾ, ਹੁਣ ਜਿਹੜਾ ਬੰਦਾ ਸੀ ਉਹ ਮਗਰ ਗਿਆ ਜੀ।
ਹਾਂ, ਅੱਛਾ, ਤੂੰ ਉਹ ਕੁੜੀ ਲੱਭਣ ਗਏ ਤੇ ਦੋਨੇ ਭਰਾ ਕੁਆਰੇ ਹੋ?
ਹਾਂਜੀ। ਨਹੀਂ, ਮੈਂ ਵਿਆਹ, ਉਹ ਮੇਰਾ ਭਾਈ ਵਿਆਹ ਆ।
ਅੱਛਾ ਤੂੰ, ਅੱਛਾ, ਭਾਈ ਤੇਰਾ ਵੱਡਾ ਵਿਆਹਿਆ ਹੋਇਆ, ਤੂੰ ਕੁਆਰਾ ਹੈ।
ਹਾਂਜੀ।
ਅੱਛਾ, ਦੋਨੇ ਤੇ ਭਰਾ ਨਜ਼ਾਰੇ ਲੈਣ ਆਏ ਸੀ।
ਨਹੀਂ, ਅਸੀਂ ਉਹ ਘੁੰਮਣ ਫਿਰਨ ਵਾਸਤੇ ਆਏ ਸੀ, ਸਾਨੂੰ ਪਤਾ ਇੱਥੇ ਮਾਹੌਲ ਆ।
ਅੱਛਾ, ਤੇ ਕਿੰਨੇ ਪੈਸੇ ਲੈ ਗਏ ਦੋਨੇ ਕੁੜੀਆਂ?
ਹਾਂਜੀ। ਘੱਟੋ ਘੱਟ ਮੈਨੂੰ ਲੱਗਦਾ 8000 ਰੁਪਈਆ।
8000 ਰੁਪਏ ਲੈ ਗਏ ਤੁਹਾਡੇ ਕੋਲੋਂ?
ਹਾਂਜੀ। ਹਾਂਜੀ।
ਅੱਛਾ,
ਅਤੇ ਜਿਹੜੀ ਪੁਲਿਸ ਆ ਉਹ ਕੋਈ ਹੱਲ ਨਹੀਂ ਕਰਦੇ ਇੱਥੇ।
ਕੰਪਲੇਂਟ ਨਹੀਂ ਲਗਾਈ ਤੁਸੀਂ?
ਨਹੀਂ ਨਹੀਂ, ਉਹ ਜੇ ਮੇਰਾ ਭਾਈ ਆਊਗਾ ਤਾਂ ਇਹ ਕੰਪਲੇਂਟ ਲਿਖਾਵਾਂਗੇ ਜੀ।
ਠੀਕ ਹੈ। ਕਿਹੜੀ ਜਗ੍ਹਾ ਹੋਈ ਲੁੱਟ ਤੇਰੇ ਨਾਲ?
ਇੱਥੇ ਜੀ।
Bus stand.
ਹਾਂ ਜੀ।
ਮੇਰਾ ਵੀਰੇ ਦੀਪ ਆ ਜੀ।
ਤੇ ਇਹ ਇਕੱਠ ਜਿਹੜਾ ਹੋਇਆ, ਕਾਰਨ ਕੀ ਹੈ?
ਵੀਰੇ, ਇਹ ਕਰਨ ਆਏ ਸੀ ਕੁਝ ਗਲਤ ਕੰਮ ਤੇ ਇਹਨਾਂ ਦੋ ਭਰਾ ਸੀਗੇ ਤੇ ਇਹਨਾਂ ਨੇ ਜਿਵੇਂ ਨਸ਼ੇ 'ਚ ਆ ਗਏ ਸੀਗੇ ਤੇ ਉਹਨਾਂ ਜਨਾਨੀਆਂ ਨੇ ਜਿਹੜੀਆਂ ਗਲਤ ਕੰਮ ਵਾਲੀਆਂ ਸੀਗੀਆਂ, ਉਹਨਾਂ ਨੇ ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ।
ਹੂੰ ਹੂੰ ਕਿੰਨੇ ਪੈਸੇ?
8000 ਰੁਪਈਆ।
8000। ਦੋਨੇ ਭਰਾ ਸੀ?
ਹਾਂਜੀ, ਦੋਨੇ ਭਰਾ ਸੀਗੇ। ਤੇ ਸਵਾਦ ਵੀ ਨਹੀਂ ਮਿਲਿਆ ਤੇ ਪੈਸੇ ਵੀ ਚਲੇ ਗਏ ਜੀ।
ਅੱਛਾ, ਸਵਾਦ ਵੀ ਨਹੀਂ ਮਿਲਿਆ ਤੇ ਉੱਦਾਂ ਵੀ 8000 ਵੀ ਗਵਾਇਆ। ਚਲੋ ਠੀਕ ਹੈ।
ਹੁਣ ਇਹ ਬਹਿ ਕੇ ਰੋਈ ਜਾਂਦਾ ਜੀ ਹੁਣ।
ਅੱਛਾ, ਤੇ ਤੁਸੀਂ ਚੁੱਪ ਕਰਾਏ ਹੋ?
ਹਾਂਜੀ, ਮੈਂ ਚੁੱਪ ਕਰਾਇਆ ਜੀ। ਬੱਚਾ ਦੱਸਿਆ ਜੀ ਇਹਨਾਂ ਨੇ, ਕਹਿੰਦੇ ਮੈਂ ਦੱਸਿਆ ਵਾ, ਐ ਰਿਪੋਰਟ ਕਰੀ ਹੋਈ ਆ, ਤੇ ਹਲੇ ਤੱਕ ਕੋਈ ਹੋਈ ਨਹੀਂ ਗੱਲਬਾਤ ਜੀ।
ਤੇ ਪੁਲਿਸ ਨੂੰ ਦੱਸਿਆ ਕੋਈ ਮਾੜਾ ਮੋਟਾ? ਠੀਕ ਆ।
ਇਹਨਾਂ ਨੂੰ ਪੈਸੇ ਪੂਸਿਆਂ ਬਾਰੇ ਨਹੀਂ।
ਇਹ ਕਿੱਥੋਂ ਦੇ ਰਹਿਣ ਵਾਲੇ ਆ?
ਕਿੱਥੋਂ ਦਾ ਰਹਿਣ ਵਾਲਾ ਬਈ?
ਲੈ ਵੀਰੇ, ਲੈ ਲਓ, ਲੈ ਲਓ।
ਹਾਂਜੀ, ਡੇਹਲੋਂ ਦਾ ਵੀਰੇ।
ਦਿਲੋਂ।
ਬਹੁਤ ਔਖਾ ਹੋਇਆ ਪਿਆ ਵੀਰੇ, ਰੋਈ।
ਠੀਕ ਆ। ਤੁਹਾਡੀ ਕੀ ਕਹਿਣਾ ਚਾਹੋਗੇ, ਇਸ ਰੋਡ ਦੇ ਵਿੱਚ ਕਾਫੀ ਲੋਕ ਕੁੜੀਆਂ ਖੜਦੀਆਂ ਨੇ, ਨਸ਼ਾ ਕੀਤਾ ਹੁੰਦਾ, ਕੀ ਅੱਜ ਤੱਕ ਕੰਟਰੋਲ ਨਹੀਂ ਹੋ ਰਿਹਾ?
ਕੁਛ ਵੀ ਨਹੀਂ ਹੋ ਰਿਹਾ ਭਾਜੀ, ਇੱਕ ਮਿੰਟ ਦਾ ਕੰਟਰੋਲ ਨਹੀਂ ਹੋ ਰਿਹਾ।
ਕੀ
ਜਦੋਂ ਮਰਜ਼ੀ ਤੁਸੀਂ ਸ਼ਾਮ ਨੂੰ ਆ ਜਾਓ, ਕੁੜੀਆਂ ਖੜੀਆਂ ਹੋਣਗੀਆਂ, ਉਹਨਾਂ ਨਾਲ ਚਾਰ ਪੰਜ ਮੁੰਡੇ ਹੁੰਦੇ ਆ, ਚਾਰ ਪੰਜ ਮੁੰਡੇ ਹੁੰਦੇ ਆ। ਪਲੱਸ ਨਾ ਉਹਨਾਂ ਨਾਲ ਜਦੋਂ ਵੀ ਕੋਈ ਆਉਂਦਾ ਵਾ, ਮੁੰਡਾ ਖੜਦਾ ਵਾ, ਉਹਦੇ ਨਾਲ ਲੁੱਟ ਖੋਹ ਹੋ ਜਾਂਦੀ ਹੈ ਤੇ ਉਹ ਉਹਨਾਂ ਬੈਗ ਬੂਗ, ਪਰਸ ਪੁਰਸ ਜੋ ਵੀ ਹੈ ਸਮਾਨ, ਮੋਬਾਈਲ ਗੂਗਲ ਪੇ ਤੱਕ ਕਰ ਲੈਂਦੇ ਨੇ। ਮੇਰੇ ਕੋਲ ਬੰਦਾ ਹੈਗਾ ਵਾ, ਉਹਦੇ ਕੋਲ ਪੈਸੇ ਹੈ ਨਹੀਂ, ਉਹ ਕਹਿੰਦਾ ਮੇਰੇ ਫੋਨ ਤੇ ਗੂਗਲ ਪੇ ਕਰ। ਮੇਰੇ ਕੋਲ ਵੀ ਬੰਦੇ ਦਾ ਨੰਬਰ ਹੈਗਾ ਵਾ। ਉਹ ਕੋਈ ਸੁਣਵਾਈ ਨਹੀਂ। ਮੈਂ ਚੌਂਕੀ ਗਿਆ ਵਾਂ, ਅਗਲੇ ਨੇ ਮੇਰੀ ਗੱਲ ਹੀ ਨਹੀਂ ਮੰਨੀ। ਉਹ ਅਗਲੇ ਨੇ ਦਾਰੂ ਪੀਤੀ, ਮੇਰੀ ਗੱਲ ਸੁਣੀ ਨਹੀਂ। ਅਗਲੇ ਕਹਿੰਦੇ ਆਪਾਂ ਕੀ ਲੈਣਾ ਦੇਣਾ, ਕਹਿੰਦੇ ਸਾਡੀ ਚੌਂਕੀ ਨਹੀਂ ਹੈਗੀ, ਉਹ ਪੈਂਦੀ ਹੈ ਉੱਥੇ।
ਓਕੇ। ਅੱਛਾ, ਆਪਣਾ ਪਰ ਵੀ ਕਹਿ ਦਿੰਦੇ ਨੇ ਵੀ ਸਾਡੇ 'ਚ ਨਹੀਂ ਪੈਂਦਾ, ਉਹ ਵੀ ਤੁਸੀਂ ਠੀਕ ਆ।
ਦੱਸੋ ਕੀ ਬੰਦਾ ਕਰੇ? ਹਾਂ, ਸਾਡੇ 'ਚ ਨਹੀਂ ਪੈਂਦੀ, ਬੱਸ ਅੱਡੇ ਪੈਂਦੀ ਹੈ। ਹੁਣ ਬੰਦਾ ਇੰਨੇ ਧੱਕੇ ਤਾਂ ਖਾ ਨਹੀਂ ਸਕਦਾ ਕਦੀ।
ਤੇ ਲਗਭਗ ਕਿੰਨੀਆਂ ਕੁੜੀਆਂ ਇੱਥੇ ਘੁੰਮਦੀਆਂ ਸਰ?
ਕੁੜੀਆਂ ਮੇਰੇ ਹਿਸਾਬ ਨਾਲ ਤਿੰਨ ਚਾਰ ਕਿਉਂ, 10 15, ਜਿਹੜੇ ਚਿੱਟਾ ਚੁੱਟਾ ਜਾਂ ਪਤਾ ਨਹੀਂ ਘਰੋਂ ਕੱਢੀਆਂ ਨੇ, ਉਹ ਕੁੜੀਆਂ ਘੁੰਮਦੀਆਂ ਨੇ।
ਤਿੰਨ ਚਾਰ ਤਾਂ ਹੈ।
ਉਹਨਾਂ ਨਾਲ ਮੁੰਡੇ ਨਸ਼ੇੜੀ ਉੱਦਾਂ ਦੇ ਹੁੰਦੇ ਜਿਹੜੇ ਚਿੱਟਾ ਪੀਂਦੇ ਨੇ, ਤੇ ਉਹ ਜਦੋਂ ਚਿੱਟਾ ਪੀ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਕਿ ਕਿਹਦੇ ਕੀ ਮਾਰਨਾ ਕੀ ਨਹੀਂ ਮਾਰਨਾ। ਉਹ ਲੁੱਟ ਖੋਹ ਬਹੁਤ ਜ਼ਿਆਦਾ ਹੁੰਦੀ ਹੈ।
ਸਵਾਰੀਆਂ ਨਾਲ ਵੀ ਸਾਡਾ ਲੁੱਟ ਖੋਹ
ਠੀਕ ਹੈ। ਕਿਹੜੀ ਜਗ੍ਹਾ ਇਹ ਪਾਰਕ?
ਇਹ ਆਪਣੀ jamlajattpark ਹੈ ਜੀ, jwaharcamp ਦੀ।
ਹੋ ਜਾਂਦੀ ਆ ਬਥੇਰੀ ਵਾਰੀ। ਮੈਨੂੰ ਤਾਂ ਦੋ ਤਿੰਨ ਵਾਰੀ ਹੋਇਆ ਨਾ, ਸਾਡੀ ਸਵਾਰੀ ਬੈਠੀ ਹੁੰਦੀ ਨਾਲ ਹੀ ਮੈਨੂੰ ਕਹਿ ਦਿੰਦੇ ਆ ਵੀ ਕੀ ਨਾ ਕਹਿੰਦੇ ਬਿਠਾ ਲਓ ਸਾਨੂੰ, ਉੱਥੋਂ ਤੱਕ ਲਾ ਦਿਓ, ਇਹ ਆ ਉਹ ਆ। ਪਰ ਸਾਡੀ ਸਵਾਰੀਆਂ ਦੇ ਉਹ ਕਰ ਜਾਂਦੇ ਆ, ਮਾੜਾ ਜਿਹਾ ਬਲੇਡ ਮਾਰਦੇ ਨਾਲ ਹੀ ਪੈਸੇ ਥੱਲੋਂ ਦੀ ਕੱਢ ਕੇ ਲੈ ਜਾਂਦੇ ਆ ਜੀ।
ਅੱਛਾ, ਹੋਇਆ ਤੁਹਾਡੇ ਨਾਲ ਕਦੀ ਵਾਕਿਆ ਦਾ?
ਬਹੁਤ ਵਾਰੀ ਹੋਇਆ ਮੇਰੇ ਨਾਲ ਤਾਂ। ਹਾਂਜੀ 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 ਹਾਂਜੀ, ਮੇਰੇ ਦੋ ਤਿੰਨ ਵਾਰੀ ਸਵਾਰੀਆਂ ਨਾਲ ਹੋਇਆ ਫਿਰ। ਤਦੇ ਮੈਂ ਇੱਥੇ ਰੁਕਦਾ ਨਹੀਂ ਗਾ ਜੀ ਬਾਹਲੀ ਦੇਰ ਤਾਂ, ਆਹ ਤੁਹਾਨੂੰ ਦੇਖ ਕੇ ਮੈਂ ਰੁਕ ਗਿਆ ਅੱਜ। ਦੋ ਤਿੰਨ ਤਾਂ ਕੁੜੀਆਂ ਮੈਂ ਦੇਖੀਆਂ ਅੱਜ ਦੁਪਹਿਰੇ ਦੇਖੀਆਂ ਜੀ, ਬੜਾ ਟੀਕਾ ਲਾਇਆ ਹੋਇਆ ਉਹਨਾਂ ਦੇ, ਇੱਥੇ ਡਿੱਗਦੀਆਂ ਢਹਿੰਦੀਆਂ ਸੀ। ਦੋ ਤਿੰਨ ਵਾਰੀ ਤਾਂ ਉਹ ਬੱਸ ਥੱਲੇ ਆਉਂਦੇ ਆਉਂਦੇ ਰਹਿ ਗਏ।
ਕਹਿ ਤਾਂ ਮੈਂ ਨਸ਼ਾ ਖੂਬ ਹੈ ਇੱਥੇ।
ਪੂਰਾ ਹੀ ਓਕੇ ਰਿਪੋਰਟ।
ਕਿੱਧਰ ਲੱਗੇ ਹੈ?
3-4 ਦਿਨ ਹੋ ਗਏ, ਨਹੀਂ ਉੱਠਿਆ ਜਾ ਰਿਹਾ।
ਹੈਂ?
3-4 ਦਿਨ ਹੋ ਗਏ, ਘਰ ਨਹੀਂ ਜਾ ਰਹੀ, ਉੱਠਿਆ ਨਹੀਂ ਜਾ ਰਿਹਾ।
ਅੱਛਾ, ਕਿਉਂ ਨਸ਼ੇ ਦੀ ਤੋੜ ਲੱਗੀ ਹੋਣੀ ਹੈ?
ਨਹੀਂ ਨਹੀਂ, ਮੈਂ ਘਰੋਂ ਘਰੋਂ ਲੜ ਕੇ ਨਹੀਂ ਆ ਗਈ।
ਹਾਂ, ਅੱਛਾ, ਕੁੜੀਆਂ ਨਾਲ ਲੜੀਆਂ,
ਹੋਰ ਸੁਣਾਓ। ਘਰ ਹੀ ਛੱਡ ਕੇ ਆ ਗਈ ਬਸ।
ਘਰ ਹੀ ਛੱਡ ਕੇ ਆ ਗਈਆਂ, ਕਿਉਂ?
ਬਸ ਵੈਸੇ ਹੀ।
ਟੈਂਪੂ 'ਚ ਪਏ ਹੋਏ, ਕੀ ਕਾਰਨ ਕੀ ਹੈ? ਕੋਈ ਮਜਬੂਰੀ ਕੀ ਹੈ ਤੁਹਾਡੀ?
ਬਸ ਮੇਰੇ ਬੱਚਿਆਂ ਨੇ ਘਰੋਂ ਕੱਢਤਾ ਮੈਨੂੰ।
ਅੱਛਾ, ਕਿਉਂ?
ਕਿਉਂ? ਅਗਲੇ ਕਹਿੰਦੇ ਆਪਣੇ ਜਿੱਥੇ ਮਰਜ਼ੀ ਜਾ, ਸਾਡੇ ਤੋਂ ਖਰਚਾ ਨਹੀਂ ਚੱਕਿਆ ਜਾ ਰਿਹਾ ਤੇਰਾ।
ਅੱਛਾ, ਤੇ ਖਰਚਾ ਨਹੀਂ? ਪਹਿਲਾਂ ਜਦੋਂ ਤੂੰ ਇਹਨਾਂ ਦੇ ਕੁੜੀਆਂ ਦੇ ਨਾਲ ਇੱਥੇ ਕੰਮ ਕਰਦੀ ਸੀ ਉਦੋਂ ਵਧੀਆ ਸੀ ਕੁੜੀਆਂ?
ਹੁਣ ਮੈਂ ਕਮਾ ਕੇ ਦਿੰਦੀ ਸੀਗੀ ਨਾ, ਨਾਲ ਨਾਲ ਬਰਾਬਰ ਕੰਮ ਕਰਦੀ ਸੀ ਨਾ ਮੈਂ ਉਹਨਾਂ ਦੇ।
ਹੈ? ਅੱਛਾ, ਕੰਮ ਕਰਦੀ ਸੀ ਉਹਨਾਂ ਦੇ ਨਾਲ, ਤੇ ਹੁਣ ਕਿਉਂ ਛੱਡਿਆ ਕੰਮ?
ਹੁਣ ਅਗਲੀ ਲੱਕੀ ਸਟਾਰ 'ਚ ਬੈਠੀ ਹੈ ਕੁੜੀ ਛੋਟੀ ਮੇਰੀ, ਲੱਕੀ ਸਟਾਰ ਨਾਲ ਛਾਣ ਨਹੀਂ ਦਿੰਦਾ ਉਹਨੂੰ ਬਾਹਰ।
ਕਿਹੜੇ ਹੋਟਲ 'ਚ?
ਲੱਕੀ ਸਟਾਰ 'ਚ।
ਲੱਕੀ ਸਟਾਰ ਹੋਟਲ 'ਚ ਬੈਠੀ ਹੈ ਨੂਰ?
ਨੂਰ। ਹਾਂ।
ਤੇ ਵੱਡੀ ਕੁੜੀ?
ਉਹ ਤਾਂ ਤੁਹਾਨੂੰ ਪਤਾ ਅੱਛਾ ਕੰਮ ਛੱਡਤਾ ਉਹਨੇ ਆਪਣੇ
ਤੇ ਦੋਨੇ ਕੁੜੀਆਂ ਇਸੇ ਕੰਮ 'ਚ ਸੀ? ਦੋਨੇ ਲੜਕੀਆਂ ਤੁਹਾਡੀਆਂ ਇਸੇ ਕੰਮ 'ਚ ਸੀ?
ਪਾ ਤੇ ਉਹਨਾਂ ਦੇ ਫਰੈਂਡ ਵਾਲੇ, ਮੈਂ ਕੀ ਕਰਾਂ ਹੁਣ?
ਹਾਂ, ਤੇ ਹੁਣ ਕੁੜੀਆਂ ਇਸ ਜਾਲ 'ਚ ਫਸ ਗਈਆਂ ਨੇ, ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਹ ਕੁੜੀਆਂ ਜਾਲ 'ਚ ਇਦਾਂ ਨਾ ਫਸਣ?
ਮੈਂ ਤਾਂ ਖੁਦ ਕਵਾਂਗੀ ਯਾਰ ਬਾਬਾ, ਇਹ ਗੱਲ ਸਭ ਬੱਚੇ ਦੇ ਕੰਟਰੋਲ ਕਰਕੇ ਉਹਨੂੰ ਛੱਡੋ ਕਿਤੇ ਨਾ ਕਿਤੇ, ਉਹਨਾਂ ਨੂੰ ਚੁਕਾ ਦਿਓ।
ਅੱਛਾ।
ਮੈਂ ਤਾਂ ਕਹਿੰਦੀ ਸੈਂਟਰ 'ਚ ਕਹਿ ਦਿਓ ਜਾਂ ਤਾਂ ਗਲਾ ਹੀ ਘੋਟ ਕੇ ਮਾਰ ਦੋ ਸਿਆਪਾ ਇਹਨਾਂ ਦਾ ਤਾਂ।
ਅੱਛਾ, ਤੇ ਹੁਣ ਕੁੜੀਆਂ ਨੂੰ ਬਚਾਉਣਾ ਚਾਹੁੰਦੇ ਹੋ ਤੁਸੀਂ ਆਪਣੀ?
ਲੱਕੀ ਸਟਾਰ 'ਚ ਬੈਠੀ ਬਚਾਉਣ ਗਈ ਸੀ ਮੈਂ ਤੇ ਅੱਗ ਲਾਤੀ ਉਹਨਾਂ ਨੇ। ਕੀ ਹੋ ਗਿਆ ਤੁਹਾਨੂੰ?
ਅੱਛਾ, ਤੁਹਾਨੂੰ ਕਿਉਂ ਕਰਤਾ ਉਹਨਾਂ ਨੇ?
ਕਰੋ ਨਹੀਂ, ਮੈਂ ਤੇ ਅੱਗ ਲਵਾਤੀ ਮੈਂ ਤੇ ਉਹਨਾਂ ਨੇ ਮੈਨੂੰ ਗੁੰਮਰਾਹ ਕਰਕੇ। ਤੁਹਾਨੂੰ ਪਤਾ ਨਹੀਂ ਚੌਥੇ ਨਿਊਜ਼ ਦਾ?
ਹਾਂ।
ਆ ਪੁੱਛ ਕੇ ਦੇਖੋ ਅਰਮਾਨ ਵਾਲੇ ਭਾਜੀ ਨੂੰ ਜਾ ਕੇ, ਮੈਂ ਕੀ ਬੀਤਿਆ ਮੇਰੇ ਨਾਲ।
ਕਿਹੜੀ ਕੁੜੀ ਨੇ, ਕੀ ਨਾਮ ਸੀ ਉਹਦਾ ਕੁੜੀ ਦਾ?
ਨੂਰ, ਜੋਇਆ ਤੇ ਡਾਕਟਰ ਜਿਹੜਾ ਮੈਡੀਕਲ ਵੇਚਦਾ ਪਿਆ ਵਾ, ਨੋਨੀ ਨਾਲ ਚੋਰ ਜਿਹੜੇ ਕਸਟਮਰ ਲੈ ਕੇ ਜਾਂਦਾ ਵਾ ਅੰਦਰ ਬਾਹਰ, ਸਾਰੇ ਜਣੇ।
ਹਾਂ। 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 ਅੱਛਾ, ਹੁਣ ਤੇ ਅੱਜ ਮਹਿਸੂਸ ਨਹੀਂ ਹੋ ਰਿਹਾ ਵੀ ਪਹਿਲਾਂ ਬੱਚਿਆਂ ਨੂੰ ਤੁਸੀਂ ਗਲਤ ਕੰਮ 'ਚ ਪਾਇਆ?
ਆ ਚੌਥਾ ਦਿਨ ਹੋ ਗਿਆ। ਬੱਚਿਆਂ ਨੂੰ ਮੈਂ ਪਾਇਆ, ਟੱਟੂ ਪਾਇਆ ਉਹਨਾਂ ਨੂੰ, ਉਹਨਾਂ ਨੇ ਮੈਨੂੰ ਇੱਥੇ ਲਿਆ ਕੇ ਪਾਤਾ ਬੱਸ ਅੱਡੇ। ਮੈਂ ਸ਼ਕਲ ਨਹੀਂ ਕਦੇ ਦੇਖੀ ਉਹਨਾਂ ਦੀ।
ਅੱਛਾ, ਕੁੜੀਆਂ ਨੇ ਤੁਹਾਨੂੰ ਗਲਤ ਕੰਮ 'ਚ ਪਾਤਾ?
ਹਾਂ, ਕਾਜਲ ਮੇਰੀ ਨੇ।
ਕੈਸਾ ਜ਼ਮਾਨਾ ਹੈ ਜੀ, ਤੇ ਧੀਆਂ ਨੇ ਮਾਂ ਨੂੰ ਗਲਤ ਕੰਮ 'ਚ ਪਾਤਾ।
ਸਾਰੇ ਜਣੇ ਆਟੋ ਵਾਲੇ ਸਭ ਚੀਜ਼ ਦੇ ਗਵਾਹ ਨੇ।
ਅੱਛਾ, ਤੁਸੀਂ ਇਸ ਕੰਮ 'ਚ ਨਹੀਂ ਸੀ ਪਹਿਲਾਂ?
ਸਵਾਹ ਸੀਗੀ, ਲੋਕਾਂ ਦੇ ਭਾਂਡੇ ਭੁੰਡੇ ਮਾਂਜਦੀ ਸੀ, ਹੋਟਲ 'ਚ ਵੀ ਕੰਮ ਕਰਦੀ ਰਹੀ ਹਾਂ ਮੈਂ ਤਾਂ ਇੱਥੇ ਆ ਕੇ।
ਅੱਛਾ, ਤੇ ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਤਾ।
ਅਗਲੇ ਕਹਿੰਦੇ ਆਪਣਾ ਕਰੋ ਜੀ, ਆਪਣਾ ਖਾਓ।
ਠੀਕ ਹੈ, ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕੁੜੀਆਂ ਵਿਚਾਰੀਆਂ ਅੱਜ ਦੇ ਟਾਈਮ 'ਚ ਨਸ਼ੇ 'ਚ ਫਸੀਆਂ ਹੋਈਆਂ?
ਯਾਰ ਕੀ ਮੈਸੇਜ ਦੇਵਾਂ ਮੈਂ ਉਹਨਾਂ ਦੇ? ਹਜ਼ਾਰ ਹਜ਼ਾਰ ਚੱਕੋ ਜਿਹੜੇ ਹੁਣ ਤਾਂ ਨਸ਼ਾ ਕਰਦੀ ਆ, ਚੋਰੀ ਚ ਕਰ। ਉਹ ਦੇਖੋ, ਉਹ ਦੋ ਕੁੜੀਆਂ ਖੱਟੀਆਂ ਅੱਜ ਜਿਹਨਾਂ ਵਿੱਚ ਮੇਰਾ ਘਰ ਬਰਬਾਦ ਹੋਇਆ ਸਾਰਾ ਕੁਛ ਅੱਜ ਹੋਇਆ ਕਰਕੇ।
ਅੱਛਾ, ਤੇ ਹੁਣ ਵੀ ਦੋ ਕੁੜੀਆਂ ਲੁੱਟੀਆਂ ਗਈਆਂ ਨੇ, ਉਹਨਾਂ ਦੋ ਬੰਦੇ ਲੁੱਟੇ ਗਏ ਆ 8000 ਰੁਪਏ 'ਚ।
ਕਿਹੜੇ?
ਹੁਣ ਉੱਥੇ ਬੱਸ ਸਟੈਂਡ 'ਚ ਰੌਲਾ ਪਿਆ ਹੈ।
ਕੌਣ ਲੈ ਗਿਆ ਉਹਨਾਂ ਦੇ?
ਕੋਈ ਕੁੜੀਆਂ ਲੈ ਗਈਆਂ ਨੇ ਲੁੱਟ ਕੇ ਕਿਸੇ ਉਹ ਬੰਦੇ ਨੂੰ।
ਤੇ ਤੁਸੀਂ ਉਹਨਾਂ ਨੂੰ ਜਾ ਕੇ ਬੁਲਾਓ, ਮੈਨੂੰ ਨਾ ਬੁਲਾਓ ਮਾਮੂ। ਮੈਂ ਨਹੀਂ, ਮੈਂ ਨੀ ਬੋਲ, ਮੈਂ ਨਿਕਲਣਾ ਚਾਹੁੰਦੀ।
ਹੁਣ ਇਸ ਕੰਮ 'ਚੋਂ ਨਿਕਲਣਾ ਚਾਹੁੰਦੇ ਹੋ?
ਜਿਹਨੇ ਮੈਨੂੰ ਅੱਗ ਲਵਾਈ ਹੈ ਨਾ, ਫੜੋ ਜਾ ਕੇ ਨੋਨੀ ਨੂੰ, ਜੋਇਆ ਨੂੰ, ਇਹਨੂੰ ਆਪਣੇ ਕੀ ਕਹਿੰਦੇ ਨੇ ਡਾਕਟਰ ਨੂੰ।
ਮੈਡਮ, ਇੱਕ ਤੇ ਦੋ ਕੁੜੀਆਂ ਤੇ ਤੁਹਾਡੀਆਂ ਵੀ ਨੇ ਵਿੱਚ।
ਮੇਰੇ ਦੋ ਕੁੜੀਆਂ ਕਿੱਥੇ? ਇੱਕੋ ਹੀ ਆ ਮੇਰੀ, ਜਿਹਨੇ ਰੱਖਿਆ ਹੋਇਆ ਜ਼ਬਰਦਸਤੀ, ਕਿਉਂਕਿ ਖੋਵਾਂ ਕਰਕੇ ਤਾਂ ਇਹਨਾਂ ਨੂੰ ਖਿਲਾਉਂਦੀ ਆ।
ਅੱਛਾ, ਤੇ ਤੁਹਾਨੂੰ ਗਲਤ ਕੰਮਾਂ 'ਚ ਕਿੰਨੇ ਪਾਇਆ
ਮੇਰੇ ਬੱਚਿਆਂ ਨੇ।
ਇਸ ਕੰਮ 'ਚ?
ਹਾਂਜੀ।
ਕਿਹੜੀਆਂ ਕੁੜੀਆਂ ਨੇ ਕਿ ਮੁੰਡਿਆਂ ਨੇ?
ਮੁੰਡੇ ਕਿੱਥੇ? ਮੁੰਡੇ ਹੁੰਦੇ ਤਾਂ ਮੈਂ ਇੱਥੇ ਹੁੰਦੀ।
ਅੱਛਾ, ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਇਆ।
ਹਾਂਜੀ।
ਲੋਕ ਕਹਿੰਦੇ ਨੇ ਮਾਵਾਂ ਬੱਚਿਆਂ ਨੂੰ ਗਲਤ ਪਾਉਂਦੇ ਆ, ਪਰ ਲੇਕਿਨ ਕੁੜੀਆਂ ਨੇ ਮਾਂ ਨੂੰ ਗਲਤ ਪਵਾਤਾ।
ਪਰ ਇਹ ਕੰਮ ਜੋ ਇਹ ਚੀਜ਼ ਦਾ ਵੀ ਪੂਰਾ ਬਸ ਸਾਡਾ ਗਵਾਹ ਵਾ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ।
ਅੱਛਾ,
ਮੈਂ ਇੱਥੇ ਆ ਕੇ ਰੀਗਲ ਦੇ ਵਿੱਚ ਭਾਂਡੇ ਮਾਂਜਦੀ ਸੀਗੀ, ਝਾੜੂ ਪੋਚਾ ਲਾਉਂਦੀ ਹੁੰਦੀ ਸੀ, ਪਰ ਮੈਂ ਕਦੀ ਇਹੋ ਜਿਹਾ ਸੋਚਿਆ ਨਹੀਂ ਸੀਗਾ।
ਪਰ ਤੁਹਾਨੂੰ ਇਹ ਗੰਦੇ ਕੰਮ 'ਚ ਬੱਚਿਆਂ ਨੇ ਪਾਤਾ।